ਇਸ ਤਰ੍ਹਾਂ ਜੀ ਜਿਹੜਾ 17 18 ਦੀ ਸਤੰਬਰ 2025 ਦੀ ਰਾਤ ਨੂੰ ਜਿਹੜਾ ਹੈਗਾ ਪੁਲਿਸ ਪਾਰਟੀ ਤੇ ਲਾਉਂਡ ਆਰਡਰ ਦੀ ਡਿਊਟੀ 'ਤੇ ਜਿਹੜਾ ਇਹਨਾਂ ਨੇ ਕੁਝ ਸ਼ਰਾਰਤੀ ਤੱਤਾਂ ਨੇ ਜਿਹੜਾ ਹਮਲਾ ਕਰਕੇ ਪੁਲਿਸ ਪਾਰਟੀ ਨੂੰ ਤੇ ਸਾਡੇ ਐਸਐਚਓ ਰਵਿੰਦਰ ਸਿੰਘ ਐਸਐਸ ਅਨੰਦਗੜ੍ਹ ਨੂੰ ਜ਼ਖਮੀ ਕੀਤਾ ਸੀਗਾ ਸੱਟਾਂ ਮਾਰ ਕੇ ਤੇ ਉਹ ਉਹਦੇ ਸਬੰਧ ਵਿੱਚ ਅਸੀਂ 35 36 ਬੰਦਿਆਂ ਦੇ ਖਿਲਾਫ ਮਕਦਮਾ ਦਰਜ ਹੋਇਆ ਸੀ ਜਿਦੇ ਵਿੱਚੋਂ 7 ਬਾਈ ਨੇਮ ਸੀਗੇ ਤੇ ਬਾਕੀ ਜਿਹੜੇ ਹੈਗੇ ਅਣਪਛਾਤੇ ਸੀ ਉਹਦੇ ਵਿੱਚੋਂ ਸੱਤ ਜਿਹੜੇ ਹੈਗੇ ਬੰਦੇ ਉਹ ਪਹਿਲਾਂ ਹੀ 18 ਤੇ ਜਿਹੜਾ 19 ਨੂੰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਤੇ ਜਿਹੜੇ ਸਾਡੇ ਕੋਲੇ ਹੁਣ ਉਹ 24 9 2025 ਤੱਕ ਪੁਲਿਸ ਮੰਨਤੇ ਹੈਗੇ ਆ ਤੇ ਉਸ ਤੋਂ ਬਾਅਦ ਅੱਜ ਮਿਤੀ 20 9 2025 ਨੂੰ ਅਸੀਂ ਚਾਰ ਦੋਸ਼ੀ ਹੋਰ ਨਾਮਜ਼ਦ ਕੀਤੇ ਗਏ ਜਿਹੜੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਅੱਜ ਗ੍ਰਿਫਤਾਰ ਕਰ ਲਿਆ ਇਹਦਾ ਨਾਂ ਹੈਗਾ ਜੀ ਪ੍ਰਿੰਸ ਪੁੱਤਰ ਬਕਰਨ ਸਿੰਘ ਦੂਸਰਾ ਹੈਗਾ ਜੀ ਗੁਰਜੀਤ ਗੋਗਰੀ ਪੁੱਤਰ ਹਰਚੰਦ ਸਿੰਘ ਤੇ ਹਰਦੀਪ ਸਿੰਘ ਪੁੱਤਰ ਬੂਟਾ ਸਿੰਘ ਤੇ ਜਸਵੀਰ ਸਿੰਘ ਫੌਜੀ ਪੁੱਤਰ ਜਸਵਰਨ ਸਿੰਘ ਇਹ ਜਿਹੜਾ ਅਸੀਂ ਚਾਰ ਵਾਸੀਆਂ ਨੂੰ ਰੱਖ ਕੇ ਗੱਲਾਂ ਨੇ ਸਾਰੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਸਾਡੇ ਕੋਲ ਹੁਣ ਇਹ ਹੁਣੇ ਸਹਿਮਾਨਤੇ ਨੇ ਹੈਗੇ ਕਿੰਨੇ ਕਿ ਵਿਅਕਤੀ ਜਿਹੜੇ ਹੋਰ ਆ ਲੱਗੇ ਵਿੱਚ ਇਹਦੇ ਵਿੱਚ ਹੁਣ ਤਕਰੀਬਨ ਇਹ ਹੈ ਜੀ ਵੀ ਕੋਈ ਆ ਐਸ ਪਰ ਸਟੇਟਮੈਂਟ ਜਿਹੜੀ ਹੈਗੀ 18 ਤੋਂ 20 ਬੰਦੇ ਇਹਦੇ ਗ੍ਰਿਫਤਾਰ ਕਰਨੇ ਬਾਕੀ ਨੇ ਅਸੀਂ ਉਹਨਾਂ ਨੂੰ ਵੀ ਜਲਦੀ ਜਿਹੜੇ ਹੈਗੇ ਆ ਉਹਨਾਂ ਦੀ شناخت ਕਰਕੇ ਉਹਨਾਂ ਦੀ ਪਛਾਣ ਕਰਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ। ਐਨਾ ਕੀ ਸੀ ਸਰ ਅੰਦਰ ਤੁਹਾਨੂੰ ਲੜਕੀ ਦੀ ਵੀ ਗੱਲ ਇੱਕ ਸਾਹਮਣੇ ਸਾਹਮਣੇ ਆ ਰਹੀ ਹੈ ਕਿ ਕੋਈ ਲੜਕੀ ਦਾ ਮਾਮਲਾ ਸੀਗਾ। ਨਹੀਂ ਹਜੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ ਆਪਸ ਵਿੱਚ ਕੋਈ ਦੋ ਗਰੁੱਪ ਦੇ ਮੁੰਡੇ ਸੀਗੇ ਜਿਹੜੇ ਸ਼ਰਾਬੀ ਜਿਹੜੇ ਸੀਗੇ ਜਿਨ੍ਹਾਂ ਦਾ ਕੋਈ ਨਸ਼ਾ ਵਗੈਰਾ ਕੀਤਾ ਸੀਗਾ। ਉਹਨਾਂ ਦੀ ਆਪ ਵੀ ਲੜਾਈ ਸੀ ਪੁਲਿਸੋ ਜਿਹੜਾ ਹੈਗਾ ਉਸ ਲੜਾਈ ਨੂੰ ਰੋਕ ਰਹੀ ਸੀ ਵੀ ਇਹ ਝਗੜਾ ਨਾ ਹੋਵੇ ਤੇ ਉਹਨਾਂ ਦੇ ਵਿਚਾਲੇ ਪੁਲਿਸ ਜਿਹੜੀ ਹੋਈ ਸੀ ਵੀ ਤਾਂ ਕਰਕੇ ਲਾਉਂਡ ਆਰਡਰ ਠੀਕ ਰਹੇ ਵੀ ਸ਼ਾਂਤੀ ਰਹੇ ਪੀਸ ਰਹੇ ਬਟ ਇਹ ਚਾਰਤੀ ਦੱਤਾਂ ਨੇ ਜਿਹੜਾ ਹੈਗਾ ਰੋਕਣ ਤੇ ਪੁਲਿਸ ਤੇ ਵੀ ਜਿਹੜਾ ਹਮਲਾ ਕੀਤਾ ਰਾਤ ਨੂੰ ਡਲਿਆਂ ਨਾਲ ਤੇ ਮਾਰੂ ਝਾਰਾਂ ਨਾਲ ਜਿਸ ਕਰਕੇ ਸਾਨੂੰ ਇਹ ਮੁਕੱਦਮਾ ਨੰਬਰ 91 ਮਿਤੀ 18 9 2025 ਜਿਹਦੇ ਚ ਧਾਰਾ 307 353 186 148 151 ਤੇ 332 ਜਿਹੜੀਆਂ ਆਈਪੀਸੀ ਦੀਆਂ ਪੁਰਾਣੀਆਂ ਧਰਾਵਾਂ ਸੀ ਜਾਂ ਸਾਡਾ ਉਹਦੇ ਤਹਿਤ ਜਿਹੜਾ ਸੀ ਨਵੇਂ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਥਾਣੇ ਨੰਗੜ ਕੀਤਾ ਹੈ। ਦੂਜੇ ਮਾਮਲੇ ਵਾਸਤੇ ਕਾਰਵਾਈ ਚੱਲ ਰਹੀ ਹੈ। ਹਾਂਜੀ ਬਿਲਕੁਲ ਆ ਦੇਖੋ ਬਾਕੀ ਵੀ ਅਸੀਂ ਫੜ ਰਹੇ ਆ। ਆ ਪਹਿਲਾਂ ਵੀ ਅਸੀਂ ਫੜੇ ਨੇ ਬੰਦੇ ਜਿਹੜਾ ਹੈਗਾ ਇਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।